ਜੋ ਪਲੱਸ 2 ਦਾ ਜੋ ਰਿਜ਼ਲਟ ਆਇਆ ਕਮਰਸ ਗਰੁੱਪ ਦਾ, ਪੰਜਾਬ ਦੇ ਵਿੱਚੋਂ ਛੇਵਾਂ ਰੈਂਕ ਇਹਨੇ ਪ੍ਰਾਪਤ ਕੀਤਾ। ਇਹ ਮੈਰੀਟੋਰੀਅਸ ਸਕੂਲ ਪਟਿਆਲਾ ਵਿਖੇ ਪੜ੍ਹਦੀ ਸੀ। ਅੱਜ ਸਾਡੇ ਪੂਰੇ ਨਗਰ ਸ਼ੇਰੋਂ ਨੂੰ ਇਸ ਬੱਚੀ ਤੇ ਮਾਣ ਆ ਵੀ ਬਹੁਤ ਵਧੀਆ ਪ੍ਰਾਪਤੀ ਇਹਨੇ ਕੀਤੀ ਆ, 99% ਨੰਬਰ ਲੈ ਕੇ। ਟੋਟਲ 500 ਨੰਬਰਾਂ ਚੋਂ 495 ਨੰਬਰ ਹਾਸਲ ਕਰਕੇ ਸਾਡੇ ਪਿੰਡ ਦਾ ਮਾਣ ਵਧਾਇਆ। ਅਸੀਂ ਸਮੂਹ ਨਗਰ ਨਿਵਾਸੀ ਪਿੰਡ ਸ਼ੇਰੋਂ ਤੇ ਅਤੇ ਅਕਾਲ ਕਾਲ ਕੌਂਸਲ ਗੁਰਸਾਗਰ ਮਸਤੂਆਣਾ ਦੇ ਸਾਰੇ ਨੁਮਾਇੰਦੇ ਇਸ ਬੱਚੀ ਦੇ ਅਗਲੇ ਚੰਗੇ ਭਵਿੱਖ ਦੀ ਕਾਮਨਾ ਕਰਦੇ ਹਾਂ ਤੇ ਅੱਜ ਇਹਦਾ ਸਨਮਾਨ ਕਰਕੇ ਅਸੀਂ ਮਾਣ ਮਹਿਸੂਸ ਕਰਦੇ ਹਾਂ।
ਅੱਜ ਸਾਡੇ ਪਿੰਡ ਸ਼ੇਰੋਂ ਦੀ, ਕੀ ਨਾਮ? ਮਨਦੀਪ ਕੌਰ, ਜੋ ਪਟਿਆਲਾ ਮੈਰੀਟੋਰੀਅਸ ਸਕੂਲ ਚ ਪੜ੍ਹਦੀ ਸੀ, ਕਮਰਸ ਦੀ ਪੜ੍ਹਾਈ ਕਰ ਰਹੀ ਹੈ। ਪੰਜਾਬ ਦੇ ਵਿੱਚੋਂ ਛੇਵਾਂ ਰੈਂਕ ਲੈ ਕੇ, 500 ਦੇ ਵਿੱਚੋਂ 495 ਨੰਬਰ ਲੈ ਕੇ ਇਹ ਬਹੁਤ ਵਧੀਆ ਪੋਜੀਸ਼ਨ ਤੇ ਆਈ ਹੈ। ਅਸੀਂ ਕਾਮਨਾ ਕਰਦੇ ਹਾਂ ਕਿ ਅੱਗੇ ਵੀ ਇਹ ਭਵਿੱਖ ਦੇ ਵਿੱਚ ਇਸੇ ਤਰ੍ਹਾਂ ਹੀ ਸਾਡੇ ਪਿੰਡ ਸ਼ੇਰੋਂ ਦਾ, ਸਾਰੇ ਨਗਰ ਦਾ ਇਸੇ ਤਰ੍ਹਾਂ ਹੀ ਮਾਨ ਸਨਮਾਨ ਉੱਚਾ ਰੱਖੇਗੀ, ਪਿੰਡ ਦੇ ਬਿਹਤਰੀ ਲਈ ਤੇ ਹੋਰ ਕੰਮਾਂ ਲਈ ਵੀ ਇਹ ਕੰਮ ਕਰੇਗੀ।
ਨਾਲ ਹੀ ਅਸੀਂ ਜੇ ਕੋਈ ਇਹਨੂੰ ਮਦਦ ਦੀ ਲੋੜ ਆ ਅਕਾਲ ਕਾਲ ਕੌਂਸਲ ਵੱਲੋਂ, ਅਸੀਂ ਉਹ ਵੀ ਇਹਦਾ ਮਦਦ ਕਰਨ ਲਈ ਖੁਸ਼ੀ ਮਹਿਸੂਸ ਕਰਾਂਗੇ, ਕਿਉਂਕਿ ਇਹ ਗੁਰਸਿੱਖ ਪਰਿਵਾਰ ਚੋਂ ਆ ਬੱਚੀ, ਇਹਦੀ ਦਾਦੀ ਜੀ ਦਾ, ਇਹਨਾਂ ਦੇ ਦੂਜੇ ਪਰਿਵਾਰ ਦਾ ਅੰਮ੍ਰਿਤ ਛਕਿਆ ਹੋਇਆ, ਇਸ ਕਰਕੇ ਤੇ ਇਹ ਗੱਲ ਲਈ ਵੀ ਅਸੀਂ ਖੁਸ਼ੀ ਮਹਿਸੂਸ ਕਰਾਂਗੇ। ਕੋਈ ਇਹਦੀ ਪੜ੍ਹਾਈ ਲਈ ਜੇ ਮਸਤੂਆਣਾ ਸਾਹਿਬ ਇਹਨੇ ਦਾਖਲਾ ਲੈਣਾ ਤਾਂ ਉੱਥੇ ਵੀ ਵੱਧ ਤੋਂ ਵੱਧ ਜਿਹੜੀ ਇਹਦੀ ਫੀਸ ਘੱਟ ਤੋਂ ਘੱਟ ਲਿੱਤੀ ਜਾਊਗੀ।
ਠੀਕ ਹੈ।
ਇਹਨਾਂ ਦੀ ਉਮਰ ਤਾਂ
ਇਸ ਮੌਕੇ ਐਡਵੋਕੇਟ ਹਰਪ੍ਰੀਤ ਸਿੰਘ ਸਿੱਧੂ, ਕੁਲਵਿੰਦਰ ਸਿੰਘ, ਭੋਲਾ ਸਿੰਘ, ਸੁਖਦੇਵ ਸਿੰਘ, ਸ਼ਿੰਦਰਪਾਲ ਸਿੰਘ, ਹੋਰ ਪਤਵੰਤੇ ਹਾਜ਼ਰ ਸਨ।